ਰੋਪੜ ਪੰਜਾਬ ਦੀ ਧਰਤੀ ਉੱਤੇ ਵਸਿਆ ਉਹ ਸ਼ਹਿਰ ਜੋ ਹਜ਼ਾਰਾਂ ਸਾਲਾਂ ਤੋਂ ਸੱਭਿਆਚਾਰ ਤੇ ਇਤਿਹਾਸ ਦੀ ਸੁਗੰਧ ਨੂੰ ਆਪਣੇ ਵਿੱਚ ਸੰਭਾਲੀ ਬੈਠਾ ਹੈ। ਸਤਲੁਜ ਦਰਿਆ ਦੇ ਕੰਢੇ ਤੇ ਵਸਿਆ ਇਹ ਇਲਾਕਾ ਕੇਵਲ ਇੱਕ ਆਧੁਨਿਕ ਜ਼ਿਲ੍ਹਾ ਨਹੀਂ, ਸਗੋਂ ਸਿੰਧੂ ਘਾਟੀ ਸੱਭਿਆਚਾਰ ਦਾ ਜੀਵੰਤ ਪ੍ਰਤੀਕ ਹੈ। ਇਸੇ ਇਤਿਹਾਸਕ ਮਿੱਟੀ ਦੇ ਵਿੱਚ ਸਥਿਤ ਹੈ ਆਰਕੀਓਲੋਜੀਕਲ ਮਿਊਜ਼ੀਅਮ ਰੋਪੜ, ਜੋ ਸਾਡੇ ਭੂਤਕਾਲ ਦੀਆਂ ਕਹਾਣੀਆਂ ਨੂੰ ਜੀਵੰਤ ਰੂਪ ਦਿੰਦਾ ਹੈ। ਇਹ ਮਿਊਜ਼ੀਅਮ ਭਾਰਤੀ ਪੁਰਾਤੱਤਵ ਸਰਵੇਖਣ ਵਿਭਾਗ ਵੱਲੋਂ ਸਾਲ 1998 ਦੇ ਵਿੱਚ ਸਥਾਪਿਤ ਕੀਤਾ ਗਿਆ ਸੀ। ਇੱਥੇ ਉਹ ਸਾਰੀਆਂ ਖੋਜਾਂ ਤੇ ਨਮੂਨੇ ਸੰਭਾਲੇ ਹੋਏ ਹਨ ਜੋ ਰੋਪੜ ਖੇਤਰ ਤੋਂ ਖੁਦਾਈ ਦੌਰਾਨ ਮਿਲੇ, ਜੋ ਦਰਸਾਉਂਦੇ ਹਨ ਕਿ ਇੱਥੇ ਲਗਭਗ 4-5 ਹਜ਼ਾਰ ਸਾਲ ਪਹਿਲਾਂ ਵੀ ਮਨੁੱਖੀ ਬਸਤੀ ਮੌਜੂਦ ਸੀ। ਰੋਪੜ ਦਾ ਇਹ ਮਿਊਜ਼ੀਅਮ ਵਿਜ਼ਟਰਾਂ ਨੂੰ ਪ੍ਰਾਚੀਨ ਭਾਰਤ ਦੇ ਸਫ਼ਰ ਤੇ ਲੈ ਜਾਂਦਾ ਹੈ ਤੇ ਤੁਸੀਂ ਹੜੱਪਾ ਯੁੱਗ ਤੋਂ ਲੈ ਕੇ ਮੌਰਿਆ, ਸੁੰਗਾ, ਕੁਸ਼ਾਨ, ਗੁਪਤ ਤੇ ਮੱਧਕਾਲੀਨ ਦੌਰ ਤੱਕ ਦੇ ਅਸਰ ਦੇਖ ਸਕਦੇ ਹੋ। ਇੱਥੇ ਮਿਲੇ ਪੱਥਰਾਂ ਦੇ ਹਥਿਆਰ, ਮਿੱਟੀ ਦੇ ਬਰਤਨ, ਸ਼ਿਲਪਕਲਾ ਦੇ ਟੁਕੜੇ ਤੇ ਮੋਹਰਾਂ ਸਾਰੇ ਹੀ ਮਨੁੱਖੀ ਵਿਕਾਸ ਦੇ ਚੁੱਪ ਗਵਾਹ ਹਨ। ਇਸ ਮਿਊਜ਼ੀਅਮ ਵਿੱਚ ਖਾਸ ਤੌਰ ਤੇ ਇੱਕ ਗੈਲਰੀ ਉਹ ਸਮੱਗਰੀ ਦਿਖਾਉਂਦੀ ਹੈ ਜੋ ਹੜੱਪਾ ਸੱਭਿਆਚਾਰ ਦੀ ਖੁਦਾਈ ਤੋਂ ਮਿਲੀ ਹੈ। ਇੱਥੇ ਮਿਲੇ ਪਿੰਜਰ ਤੇ ਉਹਦੇ ਨਾਲ ਮਿਲੇ ਕੁੱਤੇ ਦੇ ਪਿੰਜਰ ਤੋਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਪੁਰਾਤਨ ਸਮੇਂ ਦੇ ਵਿੱਚ ਬੰਦੇ ਦੇ ਨਾਲ ਉਸਦੇ ਪਾਲਤੂ ਕੁੱਤੇ ਨੂੰ ਵੀ ਦਫਨਾਇਆ ਜਾਂਦਾ ਰਿਹਾ ਹੈ। ਇੱਥੇ ਮਿੱਟੀ ਦੇ ਖਿਡੌਣੇ, ਚੱਕੀ ਦੇ ਪੱਥਰ, ਕੰਗਣ, ਸ਼ਿੰਗਾਰ ਸਮਾਨ ਤੇ ਮਨੁੱਖੀ ਕੰਕਾਲ ਵੀ ਸੰਭਾਲ ਕੇ ਰੱਖੇ ਹੋਏ ਨੇ, ਜੋ ਦਰਸਾਉਂਦੇ ਹਨ ਕਿ ਰੋਪੜ ਪ੍ਰਾਚੀਨ ਸਮੇਂ ਦਾ ਵਧੀਆ ਸ਼ਹਿਰ ਹੋਇਆ ਕਰਦਾ ਸੀ। ਮਿਊਜ਼ੀਅਮ ਦੀ ਇੱਕ ਗੈਲਰੀ ਵਿੱਚ ਬੁੱਧ ਧਰਮ ਤੇ ਹਿੰਦੂ ਧਰਮ ਨਾਲ ਜੁੜੇ ਸ਼ਿਲਪ ਤੇ ਮੂਰਤੀਆਂ ਵੀ ਰੱਖੀਆਂ ਹੋਈਆਂ ਹਨ, ਜਿਨ੍ਹਾਂ ਚੋਂ ਕਈਆਂ ਤੇ ਮੌਰਿਆ ਤੇ ਕੁਸ਼ਾਨ ਸਮੇਂ ਦੇ ਨਕਸ਼ਕਾਰੀ ਦੇ ਅਸਰ ਸਾਫ਼ ਦਿਖਾਈ ਦਿੰਦੇ ਨੇ। ਇੱਥੇ ਮਿਲੀ ਅਸ਼ੋਕ ਸਮੇਂ ਦੀ ਇੱਕ ਪੱਥਰ ਦੀ ਲਿਪੀ ਖਾਸ ਰੂਪ ਨਾਲ ਆਕਰਸ਼ਣ ਦਾ ਕੇਂਦਰ ਹੈ, ਜੋ ਇਸ ਖੇਤਰ ਦੀ ਪ੍ਰਾਚੀਨ ਰਾਜਨੀਤਿਕ ਤੇ ਧਾਰਮਿਕ ਮਹੱਤਤਾ ਨੂੰ ਦਰਸਾਉਂਦੀ ਹੈ।
ਸਤਲੁਜ ਦੇ ਕਿਨਾਰੇ ਵਸੇ ਰੋਪੜ ਦਾ ਇਤਿਹਾਸ ਸਿਰਫ ਪੁਰਾਣੀਆਂ ਇੱਟਾਂ ਜਾਂ ਮਿੱਟੀ ਦੇ ਬਰਤਨਾਂ ਤੱਕ ਸੀਮਤ ਨਹੀਂ, ਇਹ ਮਨੁੱਖੀ ਸੱਭਿਆਚਾਰ ਦੀ ਲੰਮੀ ਯਾਤਰਾ ਦਾ ਸਬੂਤ ਹੈ। ਇਹ ਮਿਊਜ਼ੀਅਮ ਸਾਨੂੰ ਸਿਖਾਉਂਦਾ ਹੈ ਕਿ ਇਤਿਹਾਸ ਸਿਰਫ ਪੜ੍ਹਨ ਦੀ ਚੀਜ਼ ਨਹੀਂ, ਸਗੋਂ ਜੀਣ ਦੀ ਸਿਖਲਾਈ ਹੈ। ਅੱਜ ਵੀ ਜਦੋਂ ਤੁਸੀਂ ਆਰਕੀਓਲੋਜੀਕਲ ਮਿਊਜ਼ੀਅਮ ਰੋਪੜ ਦੀਆਂ ਗੈਲਰੀਆਂ ਵਿੱਚ ਟਹਿਲਦੇ ਹੋ ਤਾਂ ਹਰ ਇੱਕ ਵਿਸ਼ਾ, ਹਰ ਇੱਕ ਮੂਰਤੀ ਤੇ ਹਰ ਇੱਕ ਪੁਰਾਣਾ ਸਿੱਕਾ ਤੁਹਾਨੂੰ ਕੁਝ ਕਹਿ ਜਾਂਦਾ ਹੈ ਕਿ ਅਸੀਂ ਭਾਵੇਂ ਕਿੰਨੇ ਆਧੁਨਿਕ ਹੋ ਜਾਈਏ, ਪਰ ਸਾਡੀਆਂ ਜੜ੍ਹਾਂ ਇਸ ਮਿੱਟੀ ਦੇ ਵਿੱਚ ਹੀ ਹਨ। ਰੋਪੜ ਦੀ ਇਸ ਮਿੱਟੀ ਵਿੱਚ ਜਿੱਥੇ ਇਤਿਹਾਸ ਸਾਹ ਲੈਂਦਾ ਹੈ। ਤਾਂ ਦੋਸਤੋ, ਰੋਪੜ ਆਓ ਤਾਂ ਇਹ ਮਿਊਜ਼ੀਅਮ ਦੇਖਣਾ ਕਦੇ ਨਾ ਭੁੱਲਿਓ। ਤੁਹਾਨੂੰ ਆਪਣਾ ਇਤਿਹਾਸ ਜਿਉਂਦਾ ਜਾਗਦਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਨਜ਼ਰ ਆਵੇਗਾ।